ਹਾਂਜੀ ਵੀਰੇ, ਕਿਵੇਂ ਚੱਲਦੀ ਪੋਲ ਜੀ ਤੁਹਾਡੀ?
ਬਿਲਕੁਲ ਸਹੀ ਚੱਲ ਰਹੀ ਹੈ ਜੀ।
ਕਿੰਨੇ ਪੋਲ ਹੋ ਗਈ ਆ?
ਪੋਲ ਤਕਰੀਬਨ ਚਾਰ ਸੌ ਵੋਟ ਹੋ ਗਈ ਜੀ।
ਕਿੰਨੀ ਟੋਟਲ ਵੋਟ ਕਿੰਨੀ ਆ ਤੁਹਾਡੀ?
ਸੱਤ ਸੌ ਸੱਠ ਜੀ।
ਚਾਰ ਸੌ ਪੋਲ ਹੋ ਚੁੱਕੀ ਹੈ?
ਹਾਂਜੀ।
ਸਾਰੇ ਵਧੀਆ ਚੱਲ ਰਿਹਾ ਕੁਛ?
ਬਿਲਕੁਲ ਵਧੀਆ ਜੀ।
ਕੋਈ ਰੌਲਾ ਝਗੜਾ?
ਨਾ ਜੀ ਨਾ, ਬਿਲਕੁਲ ਸ਼ਾਂਤੀਪੂਰਵਕ।
ਸਾਰੇ ਇਕੱਠੇ ਆ?
ਹਾਂਜੀ।
ਹਾਂਜੀ ਵੀਰੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਕੰਨਿਆ ਹੁਸੈਨੀ ਪਿੰਡ ਤੇ ਪੋਲਿੰਗ ਬੂਥ ਆਮ ਆਦਮੀ ਪਾਰਟੀ 'ਚ ਬੂਥ ਲਗਾਇਆ ਜੀ। ਇਹ ਤੋਂ ਵਧੀਆ ਰਿਸਪੌਂਸ ਮਿਲ ਰਿਹਾ ਮਿਲ ਰਿਹਾ ਵਧੀਆ ਪੋਲਿੰਗ ਹੋ ਰਹੀ ਹੈ, ਕੋਈ ਸ਼ਾਂਤਮਈ ਢੰਗ ਨਾਲ ਪੋਲਿੰਗ ਹੋ ਰਹੀ ਹੈ, ਕੋਈ ਇੱਥੇ ਧੜੇਬੰਦੀ ਨਹੀਂ ਦਿਸ ਰਹੀ ਇਸ ਟਾਈਮ। ਆਵਦੀ ਮਰਜ਼ੀ ਨਾਲ ਲੋਕ ਜਿੱਥੇ ਚਾਹੇ ਉੱਥੇ ਵੋਟ ਪਾ ਰਹੇ ਆ।
ਚਾਹ ਪਾਣੀ ਇਕੱਠੇ ਪੀਂਦੇ ਹੋ?
ਹਾਂਜੀ, ਸਾਰੇ ਇਕੱਠੇ ਪੀਂਦੇ ਆ, ਸਾਰਾ ਭੈਣ ਭਾਈਆਂ ਤਰ੍ਹਾਂ ਸਾਰੇ ਬੈਠੇ ਆ ਅਸੀਂ।
ਠੀਕ ਆ।
ਹਾਂਜੀ।
ਬਾਈ, ਸਾਰਿਆਂ ਤੋਂ ਪਹਿਲਾਂ ਦੇਸ਼ ਪ੍ਰਦੇਸ਼ ਚੈਨਲ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੇ ਅਸੀਂ ਇਹ ਦੱਸਣਾ ਚਾਹੁੰਦੇ ਹਾਂ, ਅਸੀਂ ਪਿੰਡ ਕੰਨਿਆ ਹੁਸੈਨੀ ਤੇ ਆਮ ਆਦਮੀ ਪਾਰਟੀ ਵੱਲੋਂ ਬੂਥ ਲਾਇਆ ਹੋਇਆ ਹੈ ਤੇ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਵਿੱਚ ਕਾਫੀ ਵਧੀਆ ਕੰਮ ਕੀਤੇ ਨੇ, ਉਹਦੇ ਲੈਵਲ ਤੇ ਸਾਨੂੰ ਅ, ਪਿੰਡ ਦੇ ਵਿੱਚ ਵਧੀਆ ਵੋਟ ਮਿਲ ਰਹੀ ਹੈ। ਤੇ ਨਾਲ ਹੀ ਮੈਂ ਦੱਸਣਾ ਚਾਹੁੰਦਾ ਵੀ ਸਾਡੇ ਪਿੰਡ ਦੇ ਵਿੱਚ ਬਹੁਤ ਹੀ ਸ਼ਾਂਤਮਈ ਢੰਗ ਦੇ ਨਾਲ ਸਾਰੇ ਬੂਥਾਂ ਤੇ ਬਹੁਤ ਵਧੀਆ ਸ਼ਾਂਤਮਈ ਦੇ ਨਾਲ ਬੈਠਦੇ ਨੇ ਸਾਰੇ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਵੋਟ ਪੋਲਿੰਗ ਹੋ ਰਹੀ ਹੈ। ਧੰਨਵਾਦ।
ਹਾਂਜੀ ਵੀਰੇ, ਕਿਵੇਂ ਪੋਲ ਚੱਲ ਰਹੀ ਹੈ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ।
ਠੀਕ ਹੋ?
ਹਾਂਜੀ, ਠੀਕ ਬਿਲਕੁਲ।
ਕਿੰਨੀ ਪੋਲ ਹੋ ਗਈ ਆ?
ਉਹ ਹੋ ਗਈ ਆ ਚਾਰ ਸੌ ਹੋ ਗਿਆ ਨਾ। ਹਾਂ, ਚਾਰ ਸਾਢੇ ਚਾਰ ਸੌ।
ਕਾਂਗਰਸ ਜਾਊਗੀ ਅੱਗੇ? ਕਿਹੜਾ ਜਾਊਗਾ ਅੱਗੇ?
ਹਾਂਜੀ। ਹਾਂਜੀ।
ਕਾਂਗਰਸ ਜਾਊ ਅੱਗੇ?
ਹਾਂਜੀ, ਇਹ ਤਾਂ ਉਹ ਪਤਾ ਲੱਗੂ ਹੁਣ, ਦੇਖੋ ਪੋਲ ਤਾਂ ਵਧੀਆ ਹੋਈ ਜਾਂਦੀ ਹੈ, ਬਹੁਤ ਵਧੀਆ।
ਠੀਕ ਹੈ।
ਹਾਂਜੀ ਹਾਂਜੀ।
ਹਾਂਜੀ ਭੈਣੇ, ਕਿਵੇਂ ਹੋ ਰਹੀ ਹੈ ਚੋਣ ਜੀ?
ਜੀ ਬਹੁਤ ਵਧੀਆ, ਸਾਡੇ ਪਿੰਡ ਵਿੱਚ ਏਕਤਾ ਸਭ ਕੁਝ ਵਧੀਆ ਚੱਲ, ਚੋਣ ਬਹੁਤ ਵਧੀਆ ਹੋ ਰਹੀ ਆ। ਅਸੀਂ ਸਾਰੇ ਪਿੰਡ ਵਿੱਚ ਕਿਸੇ ਨਾਲ ਨਹੀਂ ਵਿਗੜਦੀ, ਆਪਣੀ ਸਾਂਝ ਪੂਰੀ ਚੱਲ ਰਹੀ ਆ ਸਾਰੇ ਪਿੰਡ 'ਚ, ਇਹ ਨਹੀਂ ਗੱਲ ਹੈਗੀ।
ਜਿਹੜੀਆਂ ਵੋਟਾਂ ਦੇ ਬਹੁਤ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਕਿਵੇਂ ਭਾਈਚਾਰਕ ਸਾਂਝ ਦੇਖੇ ਆ?
ਜੀ ਏਕਤਾ ਪੂਰੀ ਵਧੀਆ।
ਕਿਵੇਂ ਚੱਲੀ ਚੋਣ ਵੈਸੇ, ਠੀਕ ਆ?
ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਕਿੰਨੀ ਕੁ ਪੋਲ ਹੋ ਚੁੱਕੀ ਆ ਹੁਣ ਤੱਕ?
ਤਿੰਨ ਸੌ ਤੱਕ ਹੋ ਗਈ।
ਤਿੰਨ ਸੌ।
ਹਾਂਜੀ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।